ਜੋ ਸਿੱਖ ਅਖਾਏ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜੋ ਭਲਕੇ ਉਠੇ ਹਰ ਨਾਮ ਧਿਆਵੈ, ਜੋ ਭਲਕੇ ਉਠੇ ਹਰ ਨਾਮ ਧਿਆਵੈ, ਗੁਰ ਸਤਿਗੁਰ ਜੋ ਸਿੱਖ।
ਬੋਲੇ ਸੋ ਨਿਹਾਲ।
ਸਤਿਗੁਰੂ ਭਗਤ ਰਵਿਦਾਸ ਜੀ ਮਹਾਰਾਜ, ਉਹਨਾਂ ਦਾ ਪ੍ਰਕਾਸ਼।
ਆ ਜਾ, ਆ ਜਾ, ਆ ਜਾ।
ਮਾਤਾ ਕਲਸਾ ਦੇਵੀ ਨਾਮਾਂ ਦਾ ਕਿਤੇ ਨਾ ਕਿਤੇ ਇਤਿਹਾਸ ਦੇ ਵਿੱਚ ਫਰਕ ਜ਼ਰੂਰ ਹੈ। ਉਹ ਮਾਤਾ ਸਾਨੂੰ ਉੱਪਰ ਦੇ ਜਿੱਥੇ ਕਾਨੂੰਨ ਚੱਲਦੇ ਨੇ, ਕੋਈ ਹੋਰ ਰੂਪ ਜਪ ਸਕਦਾ,
ਮੇਰੀ ਵੀ ਵੀਡੀਓ ਬਣਾਇਓ, ਮੈਂ ਮੱਥਾ ਟੇਕ ਕੇ ਆਉਣਾ।
ਉੱਥੇ ਉਹ ਜਪਣ ਲੱਗਿਆ,
ਇੱਕ ਮਿੰਟ।
ਪਰ ਉਹਨੂੰ ਉਹਦੀ ਮੁਥਾਜੀ ਨਹੀਂ ਹੈ। ਮਨ ਧਰ ਅਰਪਉ ਪੂਜ ਕਰੀਜੈ, ਮਨ ਦੇ ਨਾਲ, ਤਨ ਦੇ ਨਾਲ ਉਸ ਪਰਮਾਤਮਾ ਨੂੰ ਜਪਣ ਲੱਗਿਆ ਹੈ, ਉਹਦੇ ਗੁਣਾਂ ਨੂੰ ਗਾਉਣ ਲੱਗਿਆ ਹੈ। ਵੱਡੇ ਵੱਡੇ ਰਾਜੇ ਝੁਕਣ ਲੱਗੇ ਨੇ, ਰਾਜਾ ਸਾਂਗਾ ਵਰਗੇ, ਰਾਣੀ ਝਾਲਾਂ ਬਾਈ।
ਆ ਲੈ ਫੜੋ, ਆ ਦੇ ਹੀ।
ਹਲੋ, ਦੇਖਿਓ, ਵੰਡ ਰਹੀ ਹੈ।
ਉਧਰ ਜਾਓ, ਉਧਰ।
ਸੰਗਤ ਉਧਰ ਰਹਿ ਨਾ ਜਾਵੇ।
ਮੀਰਾ ਬਾਈ ਨੂੰ ਜਿੱਦਾਂ ਸੀ ਤੁਸੀਂ ਤਾਰਿਆ, ਸਾਨੂੰ ਵੀ ਉਦਾਂ ਤਾਰੋ ਗੁਰੂ ਜੀ। ਮੀਰਾ ਬਾਈ ਨੂੰ ਜਿੱਦਾਂ ਸੀ ਤੁਸੀਂ ਤਾਰਿਆ, ਸਾਨੂੰ ਵੀ ਉਦਾਂ ਤਾਰੋ ਗੁਰੂ ਜੀ। ਤਾਰੋ ਗੁਰੂ ਜੀ, ਤਾਰੋ ਗੁਰੂ ਜੀ, ਤਾਰੋ ਗੁਰੂ ਜੀ, ਤਾਰੋ ਗੁਰੂ ਜੀ। ਸਾਡੀ ਡੁੱਬਦੀ ਬੇੜੀ ਪੱਥਰਾਂ ਨੂੰ ਵੀ ਤਾਰਿਆ ਸੀ, ਤੁਸੀਂ ਕਿਰਪਾ ਕਰਕੇ ਕਈਆਂ ਦੇ, ਕਈਆਂ ਦਾ ਗੁਰੂ ਜੀ। ਮੀਰਾ ਬਾਈ ਨੂੰ ਜਿੱਦਾਂ ਸੀ ਤੁਸੀਂ ਤਾਰਿਆ, ਸਾਨੂੰ ਵੀ ਉਦਾਂ ਤਾਰੋ ਗੁਰੂ ਜੀ। ਮੀਰਾ ਬਾਈ ਨੂੰ ਜਿੱਦਾਂ ਸੀ ਤੁਸੀਂ ਤਾਰਿਆ, ਸਾਨੂੰ ਵੀ ਉਦਾਂ ਤਾਰੋ ਗੁਰੂ ਜੀ।
ਤਾਰੋ ਗੁਰੂ ਜੀ, ਤਾਰੋ ਗੁਰੂ ਜੀ, ਤਾਰੋ ਗੁਰੂ ਜੀ, ਤਾਰੋ ਗੁਰੂ ਜੀ।
ਅਸੀਂ ਤੇਰੇ ਦਰ ਤੋਂ ਉੱਠ ਕੇ ਹੁਣ ਨਹੀਂ ਜਾਣਾ ਹੋਰ ਦੁਆਰੇ ਤੇ। ਕਹੇ ਪਿੰਡ ਕੋਟਲੀ ਦਾ ਸਰਦਾਰ, ਕਰੋ ਕਿਰਪਾ ਕਰਮਾਂ ਵਾਰੇ ਤੇ। ਅਸੀਂ ਤੇਰੇ ਉੱਤੇ ਡੋਰਾਂ ਹੁਣ ਸੁੱਟੀਆਂ, ਕਾਰਜ ਸਵਾਰੋ ਗੁਰੂ ਜੀ। ਮੀਰਾ ਬਾਈ ਨੂੰ ਜਿੱਦਾਂ ਸੀ ਤੁਸੀਂ ਤਾਰਿਆ, ਸਾਨੂੰ ਵੀ ਉਦਾਂ ਤਾਰੋ ਗੁਰੂ ਜੀ। ਮੀਰਾ ਬਾਈ ਨੂੰ ਜਿੱਦਾਂ ਸੀ ਤੁਸੀਂ ਤਾਰਿਆ, ਸਾਨੂੰ ਵੀ ਉਦਾਂ ਤਾਰੋ ਗੁਰੂ ਜੀ।
ਪੜ੍ਹਦੇ ਪੜ੍ਹਦੇ ਆਪਾਂ ਸਤਿਗੁਰਾਂ ਦੇ ਨਾਲ ਨਾਲ ਚੱਲੀਏ, ਬਾਹਰਲੀਆਂ ਗੱਲਾਂ ਤੋਂ ਕੁਝ ਕਰਦੇ ਹਾਂ।
ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਕਟੈ। ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਕਟੈ ਮੇਰੀ ਪ੍ਰੀਤ।
ਜੋਤੀ ਦੇ ਘਰ।
ਬੱਚਿਆਂ ਵਾਲਾ ਵਧੀਆ।
ਹਾਂ, ਜੋਤੀ ਹੈ, ਜੋਤੀ ਚੱਲੇ ਵਾਲਾ।
ਜਮਾ ਹੀ ਬਬਲੀ ਦੀ ਵਰਗੀ ਹੈ। ਆਉਣੇ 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 ਆਉਣੇ।
ਚਿਤ ਸਿਮਰਨ ਕਰੋ ਨੈਣ ਅਵਲੋਕਣ, ਸ਼ਰਵਣ
ਮਨ ਕੋ ਮਤ ਕਰ।
ਚੱਲਦੇ ਫਿਰ ਨਾਲ, ਚਲੋ ਫਿਰ ਚੱਲੀਏ।